ਜਾਊਗਾ। ਮੈਨੂੰ ਤਾਂ ਕੋਈ ਗਿਲਾ ਨਹੀਂ, ਮੈਂ ਤਾਂ ਰਾਤ ਨੂੰ ਸੌਣਾ ਆਪਣੇ ਬਾਪੂ ਨਾਲ ਰੋਜ਼ ਗੱਲਾਂ ਕਰਕੇ ਸੌਣਾ, ਬਾਪੂ ਜ਼ਮੀਰ ਮਾਰੀ ਨਹੀਂ, ਆਪਾਂ ਨਾ ਜ਼ਮੀਰ ਮਾਰਾਂਗੇ ਨਾ ਮਾਰਨੀ ਹੈ, ਅਖੀਰਲੇ ਸਾਹ ਤੱਕ ਗੁਰੂ ਦੀ ਗੱਲ ਕਰਦੇ ਜਾਣਾ। ਮੈਂ ਤਾਂ ਇਹਨਾਂ ਭੁੱਲੜ ਵੀਰਾਂ ਨੂੰ ਜਿਹੜੇ ਮੇਰੇ ਭੁੱਲੇ ਹੁਣ ਮੈਂ ਦੱਸਣਾ ਚਾਹੁੰਦਾ, ਜੇ ਸਿੱਕਾ ਭਾਜੀ ਆ ਜਾਂਦੇ ਨਾ, ਆਪਣੀ ਜ਼ੁਬਾਨੀ ਦੱਸਦੇ, ਆਪਣੀ ਜ਼ੁਬਾਨੀ ਦੱਸਦੇ, ਮਜ਼ਾ ਆ ਜਾਂਦਾ। ਆ ਆ ਟੈਂਟ ਕਿਉਂ ਲਾਉਣਾ ਪਿਆ ਸਾਨੂੰ? ਮੈਨੂੰ ਤਿੰਨ ਤਰੀਕ ਨੂੰ ਉੱਥੋਂ ਸੱਦਿਆ, ਮੈਂ ਤਿੰਨ ਤਰੀਕ ਨੂੰ ਉੱਥੋਂ ਪਹੁੰਚਿਆ। ਭਾਈ ਜਸਦੀਪ ਸਿੰਘ ਹੁਣੀ ਇਹ ਸਾਰੇ ਉੱਥੇ, ਭੈਣ ਜੀ ਹਰਪਾਲ ਕੌਰ ਬੈਠੇ ਆ, ਭਾਈ ਮਨਮੋਹਨ ਸਿੰਘ ਆ, ਵੀਰ ਜੀ ਮਹਿੰਦਰਪਾਲ, ਇਹ ਸਾਰੇ। ਜਦੋਂ ਅਸੀਂ ਉੱਥੇ ਉੱਥੇ ਰੈਸਟੋਰੈਂਟ 'ਚ ਪਹੁੰਚ ਗਏ ਆ, ਇਹਨਾਂ ਨੇ ਕਿਹਾ ਸੀ ਪੰਜ ਬੰਦੇ ਤੁਸੀਂ ਆਪਣੇ ਲੈ ਆਓ, ਮੇਰੇ ਨਾਲ ਵਿਚਾਰ ਕਰਾ ਲਓ ਆਣ ਕੇ। ਇਹ ਕਿੰਨੇ ਬੰਦੇ ਲੈ ਕੇ ਆ ਗਏ ਜੀ? ਪੱਚੀ ਬੰਦੇ। ਉਹ ਉੱਥੇ ਕਮੇਟੀ ਨੇ ਕਿਹਾ ਵੀ ਤੁਸੀਂ ਪੰਜ ਲੈ ਆਓ, ਵਿਚਾਰ ਕਰ ਲਓ। ਉੱਥੇ ਮੇਰੀ ਤੇ ਗੱਲ ਹੀ ਨਹੀਂ ਸੀ, ਮੈਂ ਤੇ ਉੱਪਰ ਬੈਠਾ ਸੀ। ਉਹ ਕਹਿੰਦੇ ਸੀ ਪੰਜ ਆਏ, ਕਹਿੰਦੇ ਸੀ ਪੱਚੀ ਆ। ਪੰਜ ਪੱਚੀ ਤੇ ਗੱਲ ਇਹਨਾਂ ਦੀ ਅੜ ਗਈ। ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਇਹੋ ਕਹਾਣੀ ਪਾ ਕੇ ਬੈਠੇ ਰਹੇ ਤੇ ਬਾਹਰ ਆਣ ਕੇ ਵੀਡੀਓ ਪਤਾ ਕੀ ਬਣਾਈ? ਸਰਬਜੀਤ ਸਿੰਘ ਧੂੰਦਾ ਭਗੌੜਾ। ਦੱਸੋ ਜੀ, ਮੈਂ ਤਿੰਨ ਤਰੀਕ ਦਾ ਇੱਥੇ ਬੈਠਾ ਤੇ ਮੈਨੂੰ ਕੀ ਆਂਦੇ ਭਲਾ ਜੀ ਭਗੌੜਾ ਹੋ ਗਿਆ। ਇਹ ਗੁਰੂ ਕੇ ਸਿੱਖ ਵਾ। ਉਹ ਸਿੱਖੋ ਸੱਚ ਬੋਲੋ, ਜੇ ਤੁਸੀਂ ਸੱਚੀ ਸੱਚੇ ਸੀ ਨਾ, ਤੁਸੀਂ ਸੱਚ ਬੋਲਦੇ ਯਾਰ। ਇੱਕ ਬੇਨਤੀ ਕਰਾਂ, ਇਹਨਾਂ ਨੂੰ ਸਿੱਖੀ ਦਾ ਫਿਕਰ ਨਹੀਂ ਹੈ। ਫਿਕਰ ਪਤਾ ਕੀ? ਇਹ ਸਵਾਲ ਵੇਖੋ, ਇਹ ਜੰਮਣ ਮਰਨ ਨੂੰ ਨਹੀਂ ਮੰਨਦਾ। ਮੈਂ ਕਿਹਾ ਮੈਂ ਨਹੀਂ ਕਹਿੰਦਾ, ਬਾਣੀ ਕਹਿ ਰਹੀ ਹੈ। ਬਾਣੀ ਕਹਿੰਦੀ ਹੈ ਕਿ ਭਾਈ ਤੂੰ ਇੱਥੇ ਜੂਨਾਂ ਭੋਗ ਰਿਹਾ ਵਾਂ, ਜੇ ਤੂੰ ਅੱਖਾਂ ਨਾਲ ਗਲਤ ਵੇਖ ਰਿਹਾ ਤੇ ਮੱਛੀ, ਤੂੰ ਮੱਛੀ ਦੀ ਜੂਨ ਭੋਗਦਾ, ਜੇ ਤੂੰ ਜ਼ੁਬਾਨ ਦੇ ਚਸਕੇ ਪਏ। ਅੱਖਾਂ ਨਾਲ ਗਲਤ ਵੇਖਦਾ ਤੇ ਪਤੰਗੇ ਦੀ ਜੂਨ ਭੋਗਦਾ ਵਾਂ। ਆਪਾਂ ਪੜ੍ਹਦੇ, ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਗਲ ਬਸ ਲੀਨਾ, ਦ੍ਰਿਸ਼ਟ ਰੋਗ ਪਚ ਮੂਏ ਪਤੰਗਾ, ਨਾਦ ਰੋਗ ਖੱਪ ਗਏ ਕੁਰੰਗਾ, ਜੋ ਜੋ ਦੀਸੈ ਰੋਗ ਰਹਿਤ ਮੇਰਾ ਸਤਿਗੁਰ ਜੋਗੀ, ਜਿਹਵਾ ਰੋਗ ਮੀਨ ਗ੍ਰਾਸਿਆਨੋ, ਬਾਸਨ ਰੋਗ ਭਵਨ ਬਿਨਸਾਨੋ, ਹੇਤ ਰੋਗ ਕਾ ਸਗਲ ਸੰਸਾਰਾ। ਚਲੋ ਮੰਨ ਲਓ ਮੈਂ ਨਹੀਂ ਮੰਨਦਾ, ਪਰਿਵਾਰ 'ਚ ਜਿੰਨੇ ਤੁਸੀਂ ਬੈਠੇ ਜੇ, ਕਿਉਂ ਜੀ ਤੁਹਾਡੇ ਸਾਰੇ ਟੱਬਰ ਦੇ ਜੀਆਂ ਦੀ ਵਿਚਾਰਧਾਰਾ ਇੱਕ ਦੂਜੇ ਨਾਲ ਮਿਲਦੀ ਹੁੰਦੀ ਭਲਾ? ਤੇ ਡਾਂਗ ਲੈ ਕੇ ਮਨਾਉਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ? ਮੰਨ ਲਓ ਜੇ ਤੁਸੀਂ ਘਰ 'ਚ ਸਬਜ਼ੀ ਬਣਾਈ ਗਾਜਰਾਂ ਦੀ ਤੇ ਇੱਕ ਪੁੱਤ ਕਹਿੰਦਾ ਮੈਂ ਨਹੀਂ ਗਾਜਰਾਂ ਦੀ ਸਬਜ਼ੀ ਖਾਣੀ, ਤੁਸੀਂ ਡਾਂਗ ਨਾਲ ਮਨਾਉਂਦੇ ਜੇ ਉਹਨੂੰ ਕਿ ਇੱਦਾਂ ਕਿਤੇ ਬਹਿ ਕੇ ਗੋਸ਼ਟੀ ਕਰ ਵੀ ਗਾਜਰਾਂ ਕਿਉਂ ਨਹੀਂ ਖਾਣੀਆਂ ਤੂੰ? ਉਹ ਕਹਿੰਦਾ ਨਹੀਂ ਖਾਣੀਆਂ ਗਾਜਰਾਂ ਮੈਨੂੰ, ਤੁਸੀਂ ਭਾਵੇਂ ਤੁਸੀਂ ਮੈਨੂੰ ਅਚਾਰ ਨਾ ਖਵਾ ਦਿਓ, ਮੈਂ ਨਹੀਂ ਗਾਜਰਾਂ ਲਾਈਕ ਕਰਦਾ। ਇਦਾਂ ਕਹਿੰਦੇ ਤੁਸੀਂ? ਤੁਹਾਡਾ ਬੱਚਾ ਤੁਹਾਡੀ ਗੱਲ ਨਹੀਂ ਮੰਨਦਾ, ਉਹਨੂੰ ਤੁਸੀਂ ਪਿਆਰ ਨਾਲ ਸਮਝਾਉਂਦੇ ਤੇ ਸਿੱਖੀ ਦੀ ਗੱਲ ਤੁਸੀਂ ਧੱਕੇ ਨਾਲ ਆਣ ਕੇ ਮਨਾਉਣ ਦੀ ਕੋਸ਼ਿਸ਼ ਕਰਦੇ ਹੋ। ਚਲੋ ਮੈਂ ਇੱਕ ਸਵਾਲ ਕਰਦਾ, ਜੇ ਵਿਚਾਰ ਕਰਾਉਣੀ ਤੇ ਆਪਣੇ ਡੇਰੇਦਾਰਾਂ ਦੇ ਮੁਖੀ ਲਿਆਓ ਨਾ, ਫਿਰ ਫਿਰ ਤੇ ਪੰਜ ਸੱਤ ਕੈਮਰੇ ਲਾਓ, ਕਿਉਂਕਿ ਮੈਂ ਵੀ ਜਦੋਂ ਸਵਾਲ ਕਰੂੰਗਾ ਫਿਰ ਤੁਹਾਡੇ ਬਾਬਿਆਂ ਨੂੰ ਵੀ ਜਵਾਬ ਦੇਣਾ ਪਊਗਾ। ਉਦੋਂ ਤੁਸੀਂ ਦਰਮਿਆਨੇ ਲਿਆ ਕੇ ਬੰਦੇ ਖੜੇ ਕਰ ਦਿੰਦੇ ਜੀ। ਤੋ ਮੇਰੀ ਬੇਨਤੀ ਹੱਥ ਜੋੜ ਕੇ ਗੁਰੂ ਕੇ ਪਿਆਰੇ ਸਿੱਖੋ, ਅਸੀਂ ਨਹੀਂ ਚਾਹੁੰਦੇ ਸਾਡੇ ਕਾਰਨ ਗੁਰਦੁਆਰਿਆਂ 'ਚ ਲੜਾਈਆਂ ਹੋਣ, ਕਿਸੇ ਦੀ ਪੱਗ ਲੱਥੇ, ਪੁਲਿਸ ਆਵੇ। ਪੁਲਿਸ ਤਾਂ ਇਹਨਾਂ ਕਰਕੇ ਆਉਂਦੀ ਹੈ ਜੀ, ਸਾਡੇ ਕਰਕੇ ਤੇ ਆਉਂਦੀ ਨਹੀਂ। ਅਸੀਂ ਅੱਜ ਤੱਕ ਪੂਰੀ ਦੁਨੀਆ ਤੇ ਕਿਤੇ ਕਿਤੇ ਦੀਵਾਨ ਰੋਕਣ ਗਏ ਹੋਈਏ, ਕਦੀ ਕਿਸੇ ਨੂੰ ਇਹ ਵੀ ਕਿਹਾ ਹੋਵੇ ਕਿ ਤੁਸੀਂ ਫਲਾਣੇ ਪ੍ਰਚਾਰਕ ਕੋਲੋਂ ਕਥਾ ਸਾਨੂੰ ਦੱਸਣ ਤੇ ਸਹੀ, ਤੁਸੀਂ ਸਾਨੂੰ ਕਿਉਂ ਰੋਕਦੇ ਹੋ? ਕਿਉਂਕਿ ਤੁਹਾਨੂੰ ਪਤਾ ਵੀ ਜੇ ਸ਼ਬਦ ਦੀ ਬਾਣੀ ਦੀ ਗੱਲ ਘਰ ਘਰ ਜਾਏਗੀ ਫਿਰ।